ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਬਲੌਗ ਦੇ ਵਿੱਚ। ਆਪਾਂ ਸਵੇਰੇ ਉੱਠ ਗਏ ਆ ਤੇ ਆਪਾਂ ਪਹਿਲਾਂ ਕੱਢਾਂਗੇ ਧਾਰ, ਉਸ ਤੋਂ ਬਾਅਦ ਨਹਾ ਧੋ ਕੇ ਪਰਮਾਤਮਾ ਦਾ ਨਾਮ ਲਵਾਂਗੇ, ਫੇਰ ਆਪਾਂ ਪੀਣ ਲੱਗੇ ਆ ਚਾਹ। ਜੀ ਧਾਰ ਲਈ ਕੱਢ ਤੇ ਆਪਾਂ ਲਾ ਦਈਏ ਡੰਗਰਾਂ ਵਾਲਾ ਦਰਵਾਜ਼ਾ। ਕੱਖਾਂ ਕਰਕੇ ਨਾ ਜ਼ਿਆਦਾ ਉਹ ਕਰ ਦਿੰਦੀਆਂ ਨੇਗੀਆਂ, ਮੂਤਦੀਆਂ ਜ਼ਿਆਦਾ ਨੇਗੀਆਂ। ਇੱਕ ਨਾ ਇਹ ਬੈੜੀ ਬਾਖੜ ਆ, ਆਪਾਂ ਜਿਹੜਾ ਪਾੜਾ ਪਾ ਕੇ ਆ, ਕੱਖ ਪਾ ਕੇ ਆ, ਵਹਿੜੀ ਚੋ ਲਈ। ਆਪਾਂ ਚੱਲੀਏ ਅੰਦਰ। ਹਜੇ ਬਾਹਰ ਹਨੇਰਾ ਪਿਆ ਏ। ਪਾਣੀ ਆ ਜਿਹੜਾ ਭਾਂਡੇ ਮਾਂਜਣ ਵਾਸਤੇ, ਛੋਟੇ ਛੋਟੇ ਕੰਮਾਂ ਵਾਸਤੇ ਨਾ ਇੱਥੋਂ ਲੈ ਲੈਂਦੇ ਹਾਂ, ਛੋਟੇ ਜਿਹੇ ਗੀਜ਼ਰ ਚੋਂ। ਠੰਡ ਬਹੁਤ ਜ਼ਿਆਦਾ ਹੋਈ ਪਈ ਆ, ਬਹੁਤ ਜ਼ਿਆਦਾ ਠੰਡ ਆ, ਆਪਣਾ ਧਿਆਨ ਰੱਖਿਓ। ਤੇ ਅੱਜ ਮੇਰਾ ਪਹਿਲਾ ਹੀ ਬਲੌਗ ਆ ਤੇ ਅੱਜ ਨਵਾਂ ਸਾਲ ਵੀ ਆ। ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਜੋ ਕੁਛ ਤੁਸੀਂ ਪਹਿਲਾਂ ਨਹੀਂ ਕਰ ਸਕੇ, ਪਰਮਾਤਮਾ ਕਰੇ ਹੁਣ ਤੁਹਾਡੀਆਂ ਜਿਹੜੀਆਂ ਮਨ ਦੀਆਂ ਇੱਛਾਵਾਂ ਨੇਗੀਆਂ, ਜੋ ਵੀ ਤੁਹਾਡੇ ਮਨ 'ਚ ਆ, ਉਹ ਇਸ ਸਾਲ ਦੇ ਵਿੱਚ ਪੂਰਾ ਹੋਵੇ ਤੇ ਤੁਸੀਂ ਬਹੁਤ ਸਾਰੀਆਂ ਤਰੱਕੀਆਂ ਕਰੋ। ਪਰਮਾਤਮਾ ਸਾਰਿਆਂ ਨੂੰ ਖੁਸ਼ੀਆਂ ਬਖਸ਼ੇ ਇਸ ਨਵੇਂ ਸਾਲ ਦੇ ਵਿੱਚ। ਤੇ ਆਪਾਂ ਨਾਲ ਨਾਲ ਜੋ ਜੋ ਕਰਾਂਗੇ ਬਲੌਗ ਦੇ ਵਿੱਚ ਆਪਾਂ ਦਿਖਾਵਾਂਗੇ ਤੁਹਾਨੂੰ। ਇੰਨਾ ਮੈਨੂੰ ਜ਼ਿਆਦਾ ਬਲੌਗ ਵੈਸੇ ਬਣਾਉਣਾ ਨਹੀਂ ਆਉਂਦਾ ਹੈਗਾ, ਸ਼ੁਰੂਆਤ ਹੀ ਆ ਹਜੇ, ਬਾਕੀ ਤੁਸੀਂ ਪਿਆਰ ਦਿਓ। ਸਵੇਰੇ ਸਵੇਰੇ ਪਿੰਡਾਂ ਵਾਲਿਆਂ ਦੇ ਕੰਮ ਹੀ ਬਹੁਤ ਹੁੰਦੇ ਨੇਗੇ। ਸਰਦਾਰ ਜੀ ਬਾਹਰ ਡੰਗਰਾਂ ਨੂੰ ਕੱਖ ਪਾ ਰਹੇ ਨੇਗੇ ਤੇ ਮੈਂ ਝਾੜੂ ਲਾਉਣ ਲੱਗੀ ਆ। ਕੱਪੜੇ ਹਜੇ ਖਲਾਰਾ ਖਿਲਰਿਆ ਪਿਆ ਏ, ਨਾ ਠੰਡ 'ਚ ਸੁੱਕਣ ਨਾ ਵਾਸਤਾ, ਬਸ ਐਂ ਪਏ ਰਹਿੰਦੇ ਆ। ਸਾਰੇ ਬੈੱਡ ਤੇ ਪਾਏ ਪਏ ਨੇ, ਧੋਏ ਸੀਗੇ ਮੈਂ, ਨਾ ਧੁੱਪ ਨਿਕਲਦੀ ਆ। ਦੇਖੋ, ਦਰਵਾਜ਼ਿਆਂ ਦੇ ਵੀ ਪਾ ਰੱਖੇ ਨੇ ਵਿੱਚ। देखिए इस प्राणी को, जो 2 महीने बाद नहा रहा है। 2 ਮਹੀਨੇ ਬਾਅਦ ਨਹਾ ਰਿਹਾ ਕਿ ਝੂਠ ਆ?
ਇੱਕ ਤਾਂ ਮਿੰਟ ਨਹੀਂ ਹੋਇਆ, ਹੁਣੇ ਤਾਂ ਨਹਾ ਕੇ ਹਟਿਆ ਹੁਣ।
ਨਵੇਂ ਸਾਲ ਦੀ ਸ਼ੁਰੂਆਤ ਨਹਾਉਣ ਦੇ ਨਾਲ। ਅੱਗੇ ਕਹਿੰਦੇ ਹੁੰਦੇ ਸੀ ਵੀ ਜੇ ਨਵੇਂ ਸਾਲ ਵਾਲੇ ਦਿਨ ਨਹਾਵਾਂਗੇ, ਫਿਰ ਹਰ ਸਾਲ ਨਹਾਵਾਂਗੇ, ਪੜ੍ਹਾਈ ਕਰਾਂਗੇ ਤਾਂ ਹਰ ਸਾਲ ਕਰਾਂਗੇ, ਜੇ ਕਿਤੇ ਘੁੰਮਣ ਜਾ ਰਹੇ ਹਾਂ, ਮਤਲਬ ਸਾਰਾ ਸਾਲ ਇਹ ਕਰੀ ਜਾਵਾਂਗੇ। ਹੈਂ?
ਜੇ ਤੁਸੀਂ ਕਹੋਗੇ ਤਾਂ ਹੀ ਪਤਾ ਲੱਗੂ ਹੁਣ।
ਚੱਲ ਨਹਾ ਲਾ ਜਾ ਕੇ। ਵੀ ਜਿਹੜਾ ਕੰਮ ਨਵੇਂ ਸਾਲ ਵਾਲੇ ਦਿਨ ਕਰ ਲਿਆ, ਉਹ ਸਾਰਾ ਸਾਲ ਕਰਾਂਗੇ।
ਇਸ ਕਰਕੇ ਨਵੇਂ ਸਾਲ ਵਾਲੇ ਦਿਨ ਨਹਾਉਣਾ ਜ਼ਰੂਰੀ ਹੈ। ਚੱਲ ਜਾ ਨਹਾ, ਅੱਛਾ। ਪਹਿਲਾਂ ਹੀ ਕੰਬਣ ਲੱਗ ਗਿਆ ਨਹਾਉਣ ਤੋਂ। ਚੱਲ ਉਤਾਰ ਟੋਪੀ ਟੋਪੀ। ਕੀ ਵਿਚਾਰ ਨੇ ਨਹਾਉਣ ਤੋਂ ਬਾਅਦ? ਜਾ ਕੇ ਰਜਾਈਆਂ 'ਚ ਬਹਿ ਜਾਓ, ਠੰਡ ਬਹੁਤ ਹੈ, ਬਹੁਤ ਹੈ। ਬਾਏ। ਲੋ ਜੀ, ਆਪਾਂ ਹੋ ਗਏ ਆ ਤਿਆਰ ਗੁਰੂਘਰ ਜਾਣ ਵਾਸਤੇ, ਰੈਡੀ ਸ਼ੈਡੀ ਹੋ ਗਏ ਆ। ਪਹਿਲਾਂ ਆਪਾਂ ਕੱਢਿਆ ਹੋਇਆ ਸੀ ਜਲੂਸ ਤੇ ਆਪਾਂ ਚੱਲਦੇ ਆ ਗੁਰੂਘਰ ਤੇ ਪ੍ਰਮਾਤਮਾ ਦੇ ਦਰਸ਼ਨ ਕਰਦੇ ਆ, ਅਰਦਾਸ ਕਰਦੇ ਆ ਕਿ ਸਾਰਾ ਸਾਲ ਆ ਸਾਡਾ ਜਿਹੜਾ ਵਧੀਆ ਗੁਜ਼ਰੇ। ਹੋ ਸਕਦਾ ਏ ਗੁਰੂਘਰ ਜ਼ਰੂਰ ਜਾਓ, ਜਿੰਨੀ ਹੋ ਸਕਦਾ ਏ ਸੇਵਾ ਕਰੋ। ਤੇ ਅੱਜ ਦਾ ਬਲੌਗ ਮੈਨੂੰ ਲੱਗਦਾ ਇੱਥੇ ਹੀ ਖਤਮ ਕਰਨਾ ਬਣਦਾ ਏ। ਇਸ ਤੋਂ ਅੱਗੇ ਬਾਕੀ ਜੇ ਤੁਹਾਨੂੰ ਬਲੌਗ ਵਧੀਆ ਲੱਗੇ ਤਾਂ ਆਪਾਂ ਅੱਗੇ ਵੀ ਇਹ ਜਿਹੜੇ ਬਲੌਗ ਅਪਲੋਡ ਕਰਾਂਗੇ। ਧੰਨਵਾਦ ਜੀ।